ਨਹੀਂ ਦਿੰਦਾ ਨਾਲੇ ਗਾਉਣ ਨਹੀਂ ਦਿੰਦਾ, 1.5 ਜੀਬੀ ਡਾਟਾ ਬੀਬਾ ਸੌਣ ਨਹੀਂ ਦਿੰਦਾ। ਲਿਖਣ ਨਹੀਂ ਦਿੰਦਾ ਨਾਲੇ ਗਾਉਣ ਨਹੀਂ ਦਿੰਦਾ, 1.5 ਜੀਬੀ ਡਾਟਾ ਬੀਬਾ।
ਯਾਰ ਮੈਨੂੰ ਲੱਗਦਾ ਟ੍ਰੇਨ ਲੰਘ ਗਈ ਭੈਣ ਚੋ, ਕੋਈ ਸਵਾਰੀ ਤਾਂ ਹੈ ਨਹੀਂ। ਆ ਬੈਠੇ ਮੁੰਡੇ। ਹੋਰ ਬਾਈ ਮੁੰਡਿਓ?
ਵਧੀਆ ਬਾਈ।
ਗੱਡੀ ਲੰਘ ਗਈ?
ਗੱਡੀ ਲੰਘ ਗਈ ਬਾਈ, ਹਾਂ।
ਬਾਈ ਤੇਰਾ ਯਾਰ YouTube ਤੇ ਵੀ ਦੇਖਿਆ ਤੇਰਾ ਫੇਸ ਯਾਰ ਮੈਂ, Facebook ਤੇ ਵੀ ਗਾਣੇ ਗੂਣੇ ਤੇਰੇ ਵਾਇਰਲ ਬੜੇ ਯਾਰ।
Thank you by, thank you.
ਹੈਗਾ ਬਈ, ਹੈ ਨਾ?
ਹਾਂ।
ਉਹੀ ਹੈ ਬਾਈ ਤੂੰ?
ਹਾਂ ਬਾਈ, ਉਹੀ।
ਬਾਈ ਬਣ ਕੇ ਯਾਰ ਸੁਣਾਈ ਯਾਰ।
ਸੁਣਾ ਦਿੰਦਾ ਬਾਈ।
ਮੈਂ ਸੌਂਹ ਲੱਗੇ, ਮੈਂ ਬਹੁਤ ਤੇਰਾ ਫੈਨ ਆ ਯਾਰ।
ਸੁਣਾ ਦਿੰਦਾ ਬਾਈ।
ਬਹੁਤ ਸੁਣੇ ਗਾਣੇ ਮੈਂ ਯਾਰ, ਦੇਖਿਆ ਲੱਗਦਾ ਬਾਈ ਯਾਰ।
ਸੁਣਾ ਦਿੰਦਾ।
ਸੁਣਾ ਦੇ ਘੈਂਟ ਜਿਹਾ ਇੱਕ ਵਾਰੀ ਬਣ ਕੇ। ਯਾਰ ਸੁਣਾ ਇੱਕ।
ਮੈਂ ਜ਼ਰੂਰ ਸੁਣਾ ਦਿੰਦਾ ਬਾਈ।
ਛੜਿਆਂ ਤੇ ਯਾਰ, ਛੜਿਆਂ ਦਰਦ ਭਰੇ ਅੱਜ ਕੱਲ੍ਹ ਹਰੇਕ ਦੇ ਦਿਲ ਚ ਹਨਾ, ਬਹੁਤ ਹੋਇਆ ਯਾਰ ਦੁੱਖ ਆ ਵੀ ਆਪਾਂ ਛੜੇ ਫਿਰਦੇ ਨਾ, ਲੋਕ ਤਿੰਨ ਤਿੰਨ ਲਈ ਫਿਰਦੇ ਦੋ ਯਾਰ, ਮੈਂ ਦੇਖਦਾ ਸੋਸ਼ਲ ਮੀਡੀਆ ਤੇ।
ਹਾਂ ਹਾਂ, ਇਹ ਤਾਂ ਹੈ ਬਾਈ।
ਦੋ ਦੋ ਸਹੇਲੀਆਂ ਤਿੰਨ ਤਿੰਨ ਯਾਰ, ਛੜਿਆਂ ਤੇ ਸੁਣਾ ਬਾਈ ਬਣ ਕੇ।
ਸੁਣਾ ਫਿਰ ਯਾਰ ਕੋਈ ਵਧੀਆ।
ਹੋ ਚੁੱਲ੍ਹੇ ਅੱਗ ਨਾ ਕੜੇ ਦੇ ਵਿੱਚ ਪਾਣੀ ਸੋਹਣੀਏ, ਓ ਜਦ ਲੈ ਕੇ ਆਏ ਲੈ ਕੇ ਆਉਣੀ ਰਾਣੀ ਸੋਹਣੀਏ। ਹੋ ਨੀ ਮੈਂ ਸੁੱਖ ਲਏ ਪਤਾਸੇ ਵੀਰਵਾਰ ਦੇ, ਨੀ ਮੈਂ ਸੁੱਖ ਲਏ ਪਤਾਸੇ ਵੀਰਵਾਰ ਦੇ, ਰਾਹੂ ਕੇਤੂਆਂ ਦੇ ਖੋਲੂ ਬਾਬਾ ਰਾਹ ਗੋਰੀਏ। ਆਓ ਛੜਿਆਂ ਦਾ ਸੁਪਨੇ ਚ ਡੇਲੀ ਰਾਤ ਨੂੰ 1:30 ਕੁ ਵਜੇ ਆ ਹੁੰਦਾ ਵਿਆਹ ਗੋਰੀਏ। ਛੜਿਆਂ ਦਾ ਸੁਪਨੇ ਚ ਡੇਲੀ ਰਾਤ ਨੂੰ 1:30 ਕੁ ਵਜੇ ਆ ਹੁੰਦਾ ਵਿਆਹ ਗੋਰੀਏ। ਆਓ ਕੱਲੇ ਕਹਿਰੇ ਬੰਦੇ ਉੱਤੇ ਕੋਈ ਤਕਲੀਫ ਨੀ, ਨਾ ਹੀ ਕਿਸੇ ਲਾਡਲੇ ਦੀ ਭਰਨੀ ਆ ਫੀਸ ਨੀ। ਹੋ ਕੱਲੇ ਕਹਿਰੇ ਬੰਦੇ ਉੱਤੇ ਕੋਈ ਤਕਲੀਫ ਨੀ, ਨਾ ਹੀ ਕਿਸੇ ਲਾਡਲੇ ਦੀ ਭਰਨੀ ਆ ਫੀਸ ਨੀ। ਓ ਨੀ ਮੈਂ ਪੰਡਤਾਂ ਨੂੰ ਹੱਥ ਵੀ ਦਿਖਾ ਲਏ, ਨੀ ਮੈਂ ਪੰਡਤਾਂ ਨੂੰ ਹੱਥ ਵੀ ਦਿਖਾ ਲਏ, ਓ ਦਿੱਤੇ 12 ਕਿਲੋ ਲੱਡੂ ਨੇ ਚੜ੍ਹਾ ਗੋਰੀਏ। ਹੋ ਛੜਿਆਂ ਦਾ ਸੁਪਨੇ ਚ ਡੇਲੀ ਰਾਤ ਨੂੰ 1:30 ਕੁ ਵਜੇ ਆ ਹੁੰਦਾ ਵਿਆਹ ਗੋਰੀਏ। ਛੜਿਆਂ ਦਾ ਸੁਪਨੇ ਚ ਡੇਲੀ ਰਾਤ ਨੂੰ 1:30 ਕੁ ਵਜੇ ਆ ਹੁੰਦਾ ਵਿਆਹ ਗੋਰੀਏ। ਓ ਲਿਖਣ ਨਹੀਂ ਦਿੰਦਾ ਨਾਲੇ ਗਾਉਣ ਨਹੀਂ ਦਿੰਦਾ, 1.5 ਜੀਬੀ ਡਾਟਾ ਬੀਬਾ ਸੌਣ ਨਹੀਂ ਦਿੰਦਾ। ਲਿਖਣ ਨਹੀਂ ਦਿੰਦਾ ਨਾਲੇ ਗਾਉਣ ਨਹੀਂ ਦਿੰਦਾ, 1.5 ਜੀਬੀ ਡਾਟਾ ਬੀਬਾ ਸੌਣ ਨਹੀਂ ਦਿੰਦਾ। ਦਿਲ ਨੂੰ ਦਿਲਾਂ ਦੇ ਨੇੜੇ ਆਉਣ ਨਹੀਂ ਦਿੰਦਾ, ਆਸ਼ਕਾਂ ਦੀਆਂ ਨਾ ਗੱਲਾਂ ਹੋਣ ਧੀਮੀਆਂ। ਓ ਪਤਾ ਨਹੀਂ ਕੀ ਬਣੂਗਾ ਜਹਾਨ ਦਾ ਕੁੜੇ, ਟੱਚ ਸਕਰੀਨ ਨੇ ਪਵਾਈਆਂ ਨੀਵੀਆਂ। ਪਤਾ ਨਹੀਂ ਕੀ ਬਣੂਗਾ ਜਹਾਨ ਦਾ ਕੁੜੇ, ਟੱਚ ਸਕਰੀਨ ਨੇ ਪਵਾਈਆਂ ਨੀਵੀਆਂ। ਹਾਸਾ ਜਿਹਾ ਆਉਂਦਾ ਦੁਨੀਆ ਦੇ ਸੀਨ ਤੇ, ਮੱਲੋ ਮੱਲੀ ਜਾਂਦਾ ਏ ਧਿਆਨ ਜੀਨ ਤੇ। ਅੱਖਾਂ ਵਿੱਚੋਂ ਪਾਣੀ ਡਿੱਗੇ ਸਕਰੀਨ ਦੇ, ਪਾਟੀਆਂ ਨੇ ਜੀਨਾਂ ਗੋਡਿਆਂ ਤੋਂ ਨੀਵੀਆਂ। ਹਾਏ ਪਤਾ ਨਹੀਂ ਕੀ ਬਣੂਗਾ ਜਹਾਨ ਦਾ ਕੁੜੇ, ਟੱਚ ਸਕਰੀਨ ਨੇ ਪਵਾਈਆਂ ਨੀਵੀਆਂ। ਪਤਾ ਨਹੀਂ ਕੀ ਬਣੂਗਾ ਜਹਾਨ ਦਾ ਕੁੜੇ, ਟੱਚ ਸਕਰੀਨ ਨੇ ਪਵਾਈਆਂ ਨੀਵੀਆਂ।
ਜਮਾ ਕੱਟ ਰਿਹਾ ਯਾਰ ਸਿਰਾ
ਸਹੀ ਗੱਲ ਹੈ ਇਹ, ਘੈਂਟ ਆ ਯਾਰ।
ਘੈਂਟ ਆ ਜਮਾ ਸਿਰਾ।
ਪੱਕੀ ਗੱਲ ਹੈ ਇਹ ਹੈ।
ਜਮਾ ਹੈਗੀ ਹੈ ਗੱਲ।
ਕਿਉਂਕਿ ਅੱਜ ਕੱਲ ਵੀਡੀਓ ਜਿਹੜੀ ਬਣਾ ਲੈਂਦਾ ਕੋਈ, ਉਹ ਵਾਇਰਲ ਹੋ ਜਾਂਦੇ
ਹਾਂ, ਸੱਚ। ਟੱਚ ਸਕਰੀਨ ਵਾਲਾ ਤਾਂ ਜਮੀ ਗਾਡਰੀ ਕਰਤਾ ਜਮਾ ਨਾ, ਛੜਿਆਂ ਵਾਲਾ ਵੀ ਸਿਰਾ ਦੀ ਯਾਰ।
ਹਾਂ।
ਜਮਾ ਇਹੀ ਗੱਲ ਨਹੀਂ, ਜਮਾ ਓਕੇ, ਬਹੁਤ ਅੱਗੇ ਜਾਵਾਂਗਾ ਬਾਈ ਯਾਰ ਜਮਾ ਸਿਰਾ।